Moti Ram Mehra ji ਨੇ ਛੋਟੇ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਨੂੰ ਠੰਡੇ ਬੁਰਜ ਵਿੱਚ ਦੁੱਧ ਪਿਲਾ ਕੇ ਸੇਵਾ ਕਮਾਈ। ਇਸ ਸੇਵਾ ਦੇ ਕਾਰਨ ਬਾਬਾ ਮੋਤੀ ਰਾਮ ਜੀ ਸਰਕਾਰੀ ਤੰਤਰ ਦੀ ਨਿਗਾਹ ਵਿੱਚ ਆ ਗਏ। ਪਰ ਇਸ ਤੋਂ ਪਹਿਲਾਂ ਇੱਕ ਘਟਨਾ ਹੋਰ ਵਾਪਰੀ, ਜੋ ਕਿ ਭਾਈ ਮੋਤੀ ਰਾਮ ਮਹਿਰਾ ਜੀ ਦੀ ਸ਼ਹੀਦੀ ਦਾ ਕਾਰਨ ਬਣੀ। ਕੀ ਸੀ ਉਹ ਘਟਨਾ, ਆਓ ਜਾਣਦੇ ਹਾਂ ਇਸ ਵੀਡੀਓ ਰਾਹੀਂ। ਬਾਬਾ ਜ਼ੋਰਾਵਰ ਸਿੰਘ ਜੀ ਅਤੇ ਬਾਬਾ ਫਤਿਹ ਸਿੰਘ ਜੀ ਨੇ ਸੱਤ ਅਤੇ ਨੌ ਸਾਲ ਦੀ ਉਮਰ ਵਿੱਚ ਵੱਡਾ ਸਾਕਾ ਕਰ ਵਿਖਾਇਆ। ਬਾਬਾ ਜੀ ਨੇ ਇਹ ਸਾਰਾ ਸਾਕਾ ਅੱਖੀਂ ਵੇਖਿਆ, ਜਿਸ ਦੀ ਖਬਰ ਜਾ ਕੇ ਮਾਤਾ ਗੁਜਰੀ ਜੀ ਨੂੰ ਆਪ ਦਿੱਤੀ ਸੀ ਅਤੇ ਮਾਤਾ ਜੀ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਬੇਅੰਤ ਅਸੀਸਾਂ ਬਖਸ਼ ਕੇ ਦਸਮ ਦੁਆਰ ਰਾਹੀਂ ਸੁਆਸ ਉੱਪਰ ਚੜਾ ਕੇ ਪ੍ਰਾਣ ਤਿਆਗ ਗਏ ਸਨ, ਜਿਸ ਤੋਂ ਮਗਰੋਂ ਉਹਨਾਂ ਦੀਆਂ ਸ਼ਹੀਦੀ ਦੇਹਾਂ ਦੀ ਸਾਂਭ ਸੰਭਾਲ ਭਾਈ ਟੋਡਰਮਲ ਜੀ ਨੇ ਬਾਬਾ ਮੋਤੀ ਰਾਮ ਮਹਿਰਾ ਅਤੇ ਹੋਰ ਗੁਰਸਿੱਖਾਂ ਨਾਲ ਰਲ ਕੇ ਕੀਤੀ। ਗੰਗੂ ਬ੍ਰਾਹਮਣ ਨੇ ਪਹਿਲਾਂ ਮਾਤਾ ਜੀ ਦਾ ਧਨ ਚੋਰੀ ਕੀਤਾ ਅਤੇ ਪਿੱਛੋਂ ਗ੍ਰਿਫਤਾਰੀ ਕਰਵਾਉਣ ਬਦਲੇ ਹੋਰ ਸਰਕਾਰੀ ਇਨਾਮ ਲੈਣ ਲਈ ਹੱਥ ਪੈਰ ਮਾਰ ਰਿਹਾ ਸੀ। ਵਜ਼ੀਰ ਖਾਨ ਨੂੰ ਪਤਾ ਲੱਗਿਆ ਕਿ ਮਾਤਾ ਗੁਜਰੀ ਜੀ ਦਾ ਧਨ ਵੀ ਇਸੇ ਪਾਸ ਹੈ, ਤਾਂ ਸਿਪਾਹੀਆਂ ਨੂੰ ਉਹ ਧਨ ਲੈਣ ਲਈ ਇਹਦੇ ਘਰ ਭੇਜਿਆ, ਕਿਉਂਕਿ ਇਸਨੇ ਹੀ ਪਹਿਲਾਂ ਰੌਲਾ ਪਾਇਆ ਸੀ ਕਿ ਚੋਰ ਖਜ਼ਾਨਾ ਲੁੱਟ ਕੇ ਲੈ ਗਏ ਅਤੇ ਮੋਰਿੰਡਾ ਜਾ ਕੇ ਸ਼ਿਕਾਇਤ ਕਰ ਆਇਆ ਸੀ। ਇਹਦੀ ਜਦੋਂ ਤਫਤੀਸ਼ ਕੀਤੀ ਗਈ ਤਾਂ ਘਰੋਂ ਉਹ ਧਨ ਨਾ ਮਿਲਿਆ ਜੋ ਕਿ ਇਸਨੇ ਇੱਕ ਚੋਏ ਦੇ ਕੰਢੇ ਦੱਬਿਆ ਸੀ। ਗੰਗੂ ਦੀ ਗ੍ਰਿਫਤਾਰੀ ਹੋਈ ਤੇ ਬਚਣ ਲਈ ਸਿਪਾਹੀਆਂ ਨੂੰ ਚੋਏ ਤੇ ਲੈ ਗਿਆ। ਉੱਥੋਂ ਜਦੋਂ ਪੁੱਟਿਆ ਗਿਆ ਤਾਂ ਧਨ ਨਾ ਮਿਲਿਆ, ਕਿਉਂਕਿ ਉਹ ਪਾਣੀ ਦੇ ਵਹਾਅ ਨਾਲ ਰੁੜ ਗਿਆ ਸੀ। ਧਨ ਨਾ ਮਿਲਣ ਕਰਕੇ ਸ਼ੱਕ ਇਸੇ ਤੇ ਵਧਿਆ ਕਿ ਇਹ ਜਾਣ ਕੇ ਮੂਰਖ ਬਣਾ ਰਿਹਾ ਹੈ, ਤਾਂ ਸਿਪਾਹੀ ਇਸ ਨੂੰ ਛਿੱਤਰ ਮਾਰਦੇ ਹੋਏ ਕੋਤਵਾਲੀ ਲੈ ਗਏ। ਅਕਾਲ ਪੁਰਖ ਦੀ ਖੇਡ ਵੇਖੋ, ਇਸ ਨੇ ਜਿਸ ਧਨ ਲਈ ਐਡਾ ਵੱਡਾ ਪਾਪ ਕਮਾਇਆ ਉਹ ਇਸ ਦੇ ਕੰਮ ਵੀ ਨਾ ਆ ਸਕਿਆ। ਗੰਗੂ ਦੀ ਸ਼ਕੀਰੀ ਬਹਾਦਰੀ ਵਿੱਚੋਂ ਇਸ ਦਾ ਇੱਕ ਭਰਾ ਸੀ ਪੰਮਾ, ਜੋ ਲੱਤੋਂ ਲੰਗੜਾ ਸੀ। ਇਹ ਭਾਈ ਮੋਤੀ ਰਾਮ ਜੀ ਨਾਲ ਸਰਕਾਰੀ ਰਸੋਈ ਵਿੱਚ ਹੀ ਕੰਮ ਕਰਦਾ ਸੀ ਅਤੇ ਇਸ ਨੂੰ ਕਿਤੋਂ ਸੂਹ ਲੱਗ ਗਈ ਕਿ ਬਾਬਾ ਮੋਤੀ ਰਾਮ ਜੀ ਨੇ ਗੁਰੂ ਪਰਿਵਾਰ ਨੂੰ ਤਿੰਨ ਦਿਨ ਦੁੱਧ ਛਕਾਇਆ ਸੀ। ਇਸ ਦੀ ਸੁੱਚਾ ਨੰਦ ਨਾਲ ਵੀ ਕਾਫੀ ਨੇੜਤਾ ਸੀ, ਕਿਉਂਕਿ ਇਹ ਆਮ ਲੋਕਾਂ ਵਿੱਚੋਂ ਜਾਣਕਾਰੀ ਇਕੱਠੀ ਕਰਨ ਲਈ ਸੂਈਏ ਦਾ ਕੰਮ ਕਰਦਾ ਸੀ। ਆਪਣੇ ਭਰਾ ਗੰਗੂ ਨੂੰ ਸਰਕਾਰੀ ਹਿਰਾਸਤ ਵਿੱਚੋਂ ਬਚਾਉਣ ਲਈ ਇਸਨੇ ਵਜ਼ੀਰ ਦੇ ਪਾਸ ਭਾਈ ਮੋਤੀ ਰਾਮ ਜੀ ਦੀ ਸ਼ਿਕਾਇਤ ਕਰ ਦਿੱਤੀ ਕਿ ਇਸ ਨੇ ਦੁੱਧ ਛਕਾਉਣ ਦੇ ਨਾਲ-ਨਾਲ ਗੁਰੂ ਪਰਿਵਾਰ ਦੇ ਅੰਤਿਮ ਸੰਸਕਾਰ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਿਆ ਹੈ। ਪੰਮੇ ਪੰਡਤ ਦੀ ਸ਼ਿਕਾਇਤ ਨੇ ਸਰਕਾਰ ਦੀ ਹੋਰ ਪੁਸ਼ਟੀ ਕਰ ਦਿੱਤੀ ਕਿ ਮੋਤੀ ਰਾਮ ਮਹਿਰਾ ਸਰਕਾਰ ਦੇ ਹੁਕਮਾਂ ਖਿਲਾਫ ਚੱਲ ਰਿਹਾ ਹੈ। ਅੰਤ ਵਜ਼ੀਦੇ ਦੇ ਹੁਕਮਾਂ ਨਾਲ ਭਾਈ ਮੋਤੀ ਰਾਮ ਮਹਿਰਾ ਜੀ ਨੂੰ ਪਰਿਵਾਰ ਸਮੇਤ ਗ੍ਰਿਫਤਾਰ ਕਰ ਲਿਆ ਗਿਆ। ਪਰਿਵਾਰ ਵਿੱਚ ਇਹਨਾਂ ਦੀ ਅੱਸੀ ਸਾਲ ਦੀ ਮਾਤਾ ਬੀਬੀ ਲੱਦੋ ਅਤੇ ਛੇ ਸਾਲ ਦਾ ਪੁੱਤਰ ਵੀ ਸੀ। ਕਚਹਿਰੀ ਲੱਗੀ ਅਤੇ ਵਜ਼ੀਰ ਖਾਨ ਨੇ ਕ੍ਰੋਧ ਵਿੱਚ ਅੱਗ ਬਬੂਲਾ ਹੋ ਕੇ ਗਰਜ ਕੇ ਕਿਹਾ, ਮੋਤੀ ਰਾਮ, ਤੇਰੀ ਸ਼ਿਕਾਇਤ ਆਈ ਹੈ ਕਿ ਤੂੰ ਵੀ ਸਿੱਖ ਹੈ ਤੇ ਤੂੰ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ ਹੈ। ਬਾਬਾ ਮੋਤੀ ਰਾਮ ਮਹਿਰਾ ਜੀ ਕਹਿਣ ਲੱਗੇ ਕਿ ਇਹ ਸੱਚਾਈ ਹੈ, ਮੈਂ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਸ਼ਰਧਾਲੂ ਹਾਂ ਅਤੇ ਮੇਰੇ ਪਿਤਾ ਜੀ ਹਰਾ ਰਾਮ ਜੀ ਸ੍ਰੀ ਅਨੰਦਪੁਰ ਸਾਹਿਬ ਰਸਦ ਦਾ ਗੱਡਾ ਲੈ ਕੇ ਗਏ ਸਨ, ਪਰ ਘੇਰਾਬੰਦੀ ਹੋਣ ਕਰਕੇ ਉਹ ਸ੍ਰੀ ਅਨੰਦਪੁਰ ਸਾਹਿਬ ਕਿਲ੍ਹੇ ਦੇ ਅੰਦਰ ਹੀ ਰਹੇ ਤੇ ਫਿਰ ਅੰਮ੍ਰਿਤ ਛਕ ਕੇ ਸਿੰਘ ਸਜ ਗਏ ਤੇ ਹਰਾ ਸਿੰਘ ਬਣ ਗਏ।
ਉਹਨਾਂ ਨੇ ਸ਼੍ਰੀ ਅਨੰਦਪੁਰ ਸਾਹਿਬ ਦੀ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਇਹ ਸੁਣ ਕੇ ਵਜ਼ੀਦ ਖਾਂ ਹੋਰ ਭੜਕ ਗਿਆ ਤੇ ਹੁਕਮ ਕਰ ਦਿੱਤਾ, ਜਾਂ ਤਾਂ ਮੁਸਲਮਾਨ ਬਣ ਜਾਓ, ਨਹੀਂ ਤਾਂ ਫਿਰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਬਾਬਾ ਮੋਤੀ ਰਾਮ ਮਹਿਰਾ ਜੀ ਨੇ ਮਾਤਾ ਗੁਜਰੀ ਜੀ ਦੇ ਹੱਥਾਂ ਦੀ ਛੋਹ ਮਹਿਸੂਸ ਕੀਤੀ ਸੀ ਅਤੇ ਚਰਨ ਮਰਨ ਤੋਂ ਮੁਕਤ ਹੋ ਚੁੱਕਾ ਸੀ। ਸੋ ਬਾਬਾ ਜੀ ਨੇ ਕਿਹਾ ਕਿ ਸੂਬਿਆ, ਤੂੰ ਲਾਲਚ ਦੇ ਕੇ ਸੱਤ ਅਤੇ ਨੌ ਸਾਲ ਦੇ ਸਾਹਿਬਜ਼ਾਦਿਆਂ ਨੂੰ ਨਹੀਂ ਡੁਲਾ ਸਕਿਆ, ਤਾਂ ਮੇਰੇ ਵਰਗੇ ਨੇ ਜਿਸ ਨੇ ਉਹਨਾਂ ਦੀ ਛੋਹ ਮਾਣੀ ਹੈ, ਉਹ ਕਿਵੇਂ ਧਰਮ ਤੋਂ ਥਿੜਕ ਸਕਦਾ ਹੈ। ਇਹ ਸੁਣ ਕੇ ਵਜ਼ੀਰ ਖਾਂ ਦੇ ਅੱਗ ਲੱਗ ਗਈ। ਇਹਨਾਂ ਨੂੰ ਡਰਾਉਣ ਲਈ ਇੱਕ ਕੋਹਲੂ ਲੈ ਆਂਦਾ ਅਤੇ ਸਰੀਰਾਂ ਉੱਪਰ ਕੋਰੜੇ ਮਾਰੇ ਗਏ ਅਤੇ ਅੱਧ ਮੋਏ ਕਰ ਦਿੱਤੇ ਗਏ ਅਤੇ ਫਿਰ ਬਾਬਾ ਜੀ ਦੇ ਛੇ ਸਾਲਾਂ ਪੁੱਤਰ ਨਾਰਾਇਣ ਨੂੰ ਕੋਹਲੂ ਵੱਲ ਖਿੱਚਿਆ ਗਿਆ। ਸੂਬਾ ਸਰਹੰਦ ਨੇ ਹੁਕਮ ਸੁਣਾਇਆ ਕਿ ਸਭ ਤੋਂ ਪਹਿਲਾਂ ਇਸ ਦੇ ਪੁੱਤਰ ਨੂੰ ਕੋਹਲੂ ਵਿੱਚ ਪੀੜ ਦਿਓ। ਬਾਬਾ ਜੀ ਨੇ ਆਪਣੇ ਪੁੱਤਰ ਨੂੰ ਆਖਰੀ ਵਾਰ ਵੇਖਿਆ। ਦੋਵਾਂ ਦੀਆਂ ਅੱਖਾਂ ਵਿੱਚ ਰੂਹਾਨੀ ਜਲਾਲ ਸੀ। ਸਾਰਾ ਦਰਬਾਰ ਸਾਹ ਰੋਕੀ ਪਿਓ ਪੁੱਤਰ ਦੀ ਮਿਲਣੀ ਨੂੰ ਵਾਚ ਰਿਹਾ ਸੀ। ਬਾਬਾ ਜੀ ਨੂੰ ਮਹਿਸੂਸ ਹੋਇਆ, ਜਿਸ ਰਸਤੇ ਗੁਰੂ ਜੀ ਦੇ ਲਾਲ ਤੁਰੇ ਹਨ, ਉਸੇ ਹੀ ਪਗਡੰਡੀ ਤੇ ਤੁਰਨ ਦਾ ਸੁਭਾਗ ਉਸ ਨੂੰ ਗੁਰੂ ਦੀ ਇਲਾਹੀ ਨਜ਼ਰ ਨਾਲ ਪ੍ਰਾਪਤ ਹੋ ਰਿਹਾ ਹੈ। ਬਾਬਾ ਮੋਤੀ ਰਾਮ ਜੀ ਦੀਆਂ ਅੱਖਾਂ ਸਾਹਮਣੇ ਬਾਬਾ ਜੀ ਦੇ ਛੇ ਸਾਲਾਂ ਸੁਪੁੱਤਰ, ਅੱਸੀ ਸਾਲਾਂ ਮਾਤਾ ਬੀਬੀ ਲੱਧੋ ਜੀ ਅਤੇ ਧਰਮ ਸੁਪਤਨੀ ਬੀਬੀ ਭੋਲੀ ਜੀ ਨੂੰ ਸਰਹੰਦ ਤੇ ਤੇਲੀਆਂ ਮੁਹੱਲੇ ਵਿੱਚ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਪਰਿਵਾਰ ਕੋਹਲੂ ਵਿੱਚ ਪੀੜਿਆ ਜਾ ਰਿਹਾ ਸੀ, ਪਰ ਬਾਬਾ ਮੋਤੀ ਰਾਮ ਮਹਿਰਾ ਜੀ ਰੱਬੀ ਭਾਣਿਆਂ ਦੇ ਬਿਸਮਾਦੀ ਕੌਤਕਾਂ ਨੂੰ ਅਡੋਲਤਾ ਨਾਲ ਖੁੱਲੀਆਂ ਅੱਖਾਂ ਰਾਹੀਂ ਵੇਖ ਰਹੇ ਸਨ। ਵਾਰੋ-ਵਾਰੀ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਗਿਆ। ਤੇਲ ਵਾਲਾ ਕੜਾਹਾ ਖੂਨ ਨਾਲ ਭਰ ਗਿਆ, ਹੱਡੀਆਂ ਦਾ ਚੂਨਾ ਬਣ ਗਿਆ, ਮਾਸ ਨਪੀੜ ਹੋ ਕੇ ਮਿੱਝ ਦੀ ਸ਼ਕਲ ਵਿੱਚ ਬਦਲ ਗਿਆ। ਬਾਬਾ ਜੀ ਦੇ ਪਰਿਵਾਰ ਦੀ ਸ਼ਹੀਦੀ ਉਪਰੰਤ ਫਿਰ ਬਾਬਾ ਮੋਤੀ ਰਾਮ ਮਹਿਰਾ ਜੀ ਨੂੰ ਵੀ ਕੋਹਲੂ ਵਿੱਚ ਪੀੜ ਕੇ ਸ਼ਹੀਦ ਕਰ ਦਿੱਤਾ ਗਿਆ। ਬਾਬਾ ਬੰਦਾ ਸਿੰਘ ਬਹਾਦਰ ਨੇ ਜਦੋਂ ਸਰਹੰਦ ਫਤਿਹ ਕੀਤੀ ਤੇ ਬਾਬਾ ਮੋਤੀ ਰਾਮ ਮਹਿਰਾ ਜੀ ਦੀ ਘਾਲਣਾ ਸੁਣ ਉਹਨਾਂ ਦੇ ਮੁਖ ਵਿੱਚੋਂ ਫਿਰ ਇਹ ਵਚਨ ਨਿਕਲਿਆ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰਲਾਲਾਂ ਤਾਈਂ ਦੁੱਧ ਪਿਲਾਇਆ। ਬਾਬਾ ਮੋਤੀ ਰਾਮ ਮਹਿਰਾ ਜੀ ਸਤਿਗੁਰ ਜੀ ਦੇ ਸਨਮੁਖ ਅਮਲੀ ਤੌਰ ਤੇ ਨਾਮ ਸਿਮਰ ਕੇ ਪ੍ਰਵਾਨ ਹੋਏ ਅਤੇ ਉਹਨਾਂ ਨੂੰ ਸੱਚੀ ਦਰਗਾਹ ਵਿੱਚ ਮਾਣ ਪ੍ਰਾਪਤ ਹੋਇਆ। ਜਾਣਕਾਰੀ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਹੋਰਨਾਂ ਸੰਗਤਾਂ ਨਾਲ ਸ਼ੇਅਰ ਜ਼ਰੂਰ ਕਰਨਾ ਜੀ।